ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਦਰਸ਼ਨ ਸਿੰਘ ਤੇ ਅੱਜ ਆਪਾਂ ਗੱਲ ਕਰਾਂਗੇ ਕਣਕ ਦੀ ਉੱਨਤ ਵੈਰਾਈਟੀ D B W ਦੋ ਸੌ ਬਾਈ ਬਾਰੇ। ਇਹ ਵੈਰਾਈਟੀ ਕਰਨਾਲ ਦੇ ਬੀਜ ਸੰਸਥਾਨ ਵੱਲੋਂ ਦੋ ਹਜ਼ਾਰ ਉੱਨੀ ਦੇ ਵਿੱਚ ਕਿਸਾਨਾਂ ਦੇ ਲਈ ਲਾਂਚ ਕੀਤੀ ਗਈ ਸੀ, ਜੋ ਕਿ ਹੁਣ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਵੱਡੇ ਰਕਬੇ ਦੇ ਵਿੱਚ ਕਿਸਾਨਾਂ ਵੱਲੋਂ ਬੀਜੀ ਜਾਂਦੀ ਹੈ। ਸਾਥੀਓ, ਇਸ ਕਿਸਮ ਦੀ ਕਣਕ ਦੀਆਂ ਬੱਲੀਆਂ ਲੰਬੀਆਂ ਹੁੰਦੀਆਂ ਤੇ ਜ਼ਿਆਦਾ ਦਾਣਿਆਂ ਵਾਲੀਆਂ ਹੁੰਦੀਆਂ। ਇਸ ਦੀ ਬੂਟੇ ਦੀ ਜੇ ਆਪਾਂ ਗੱਲ ਕਰੀਏ ਤਾਂ ਜੜ੍ਹ ਮਜ਼ਬੂਤ ਹੁੰਦੀ ਆ ਤੇ ਇਹਦਾ ਨਾੜ ਆ ਜੋ ਚੀੜਾ ਹੁੰਦਾ, ਜਿਸ ਕਾਰਨ ਇਹ ਦੂਸਰੀਆਂ ਵੈਰਾਈਟੀਆਂ ਦੇ ਮੁਕਾਬਲੇ ਬਹੁਤ ਘੱਟ ਡਿੱਗਦੀ ਆ। ਤੇ ਜੇ ਆਪਾਂ ਦੋ ਸੌ ਬਾਈ ਕਣਕ ਦੇ ਝਾੜ ਬਾਰੇ ਗੱਲ ਕਰੀਏ ਤਾਂ ਇਹ ਪੱਚੀ ਤੋਂ ਛੱਬੀ ਕੁਇੰਟਲ, ਭਾਵ ਸੱਠ ਤੋਂ ਪੈਂਹਠ ਮਣ ਪ੍ਰਤੀ ਏਕੜ ਹੋ ਜਾਂਦੀ ਹੈ, ਜੋ ਕਿ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਨੇ ਇਸ ਦਾ ਝਾੜ ਲਿਆ। ਇਸ ਨੂੰ ਆਪਾਂ ਬਿਜਾਈ ਇਹਦੀ ਕਰ ਸਕਦੇ ਹਾਂ ਪੱਚੀ ਅਕਤੂਬਰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ ਅੱਗੇ। ਜੇ ਇਹਨੂੰ ਜ਼ਿਆਦਾ ਲੇਟ ਕਰ ਲਈਏ ਤਾਂ ਇਹਦੇ 'ਚ ਜੋ ਸਮੱਸਿਆ ਆਉਂਦੀ ਹੈ, ਇਹਦੀਆਂ ਬੱਲੀਆਂ ਛੋਟੀਆਂ ਰਹਿ ਜਾਂਦੀਆਂ। ਸਿੰਚਾਈ ਦੇ ਵਿੱਚ ਇਹ ਪੰਜ ਤੋਂ ਛੇ ਪਾਣੀ ਲਗਭਗ ਲੈ ਜਾਂਦੀ ਹੈ, ਕਿਉਂਕਿ ਇਹ ਪੱਕਣ ਦੇ ਵਿੱਚ ਪੰਜ ਸਾਢੇ ਪੰਜ ਮਹੀਨੇ, ਭਾਵ ਇੱਕ ਸੌ ਪੰਜਾਹ ਤੋਂ ਇੱਕ ਸੌ ਸੱਠ ਦਿਨ ਤੱਕ ਦਾ ਸਮਾਂ ਲੈ ਜਾਂਦੀ ਹੈ। ਬਾਕੀ ਪਕਾਈ ਮੌਸਮ ਦੇ ਹਿਸਾਬ ਨਾਲ ਸਾਥੀਓ ਹੁੰਦੀ ਹੈ। ਸਾਥੀਓ, ਤੁਸੀਂ ਕਣਕ ਦੀ ਕਿਹੜੀ ਵੈਰਾਈਟੀ ਨੂੰ ਜ਼ਿਆਦਾ ਬੈਸਟ ਮੰਨਦੇ ਹੋ ਤੇ ਕਿਹੜੀ ਵੈਰਾਈਟੀ ਹੈ ਜੋ ਕਣਕ ਦੀ ਤੁਸੀਂ ਬੀਜ ਰਹੇ ਹੋ, ਉਸ ਬਾਰੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ ਤੇ ਜਾਣਕਾਰੀ ਨੂੰ ਅੱਗੇ ਸ਼ੇਅਰ ਕਰੋ। ਧੰਨਵਾਦ।